sukhpal rana ਜਿਹੜਾ ਲੁਟੇਰਾ ਆ, ਉਹਨੂੰ ਪਰਮੇਸ਼ਵਰ ਦੇ ਲੋਕਾਂ ਨੇ ਨੰਗਾ ਕੀਤਾ, ਉਹਦੀਆਂ ਲੁੱਟਾਂ ਆ ਜਿਹੜੀਆਂ ਉਹ ਸਾਹਮਣੇ ਲਿਆਂਦੀਆਂ।
ਖੁਦਾ ਮੈਨੂੰ ਮਾਫ ਕਰੇ ਕਿ ਇਹ ਮੈਂ ਲੀਰ ਜੀ ਟਾਕੀ ਜੀ ਨੂੰ ਸੱਚੀ ਪਹਿਲੀ ਵਾਰੀ ਦੇਖਿਆ, ਬਦਰੂਹ ਜੀ ਨੂੰ ਮੈਨੂੰ ਕਹਿਣ ਲੱਗਾ ਵੀ ਪ੍ਰਭੂ ਮੈਨੂੰ ਮਾਫ ਕਰੇ, ਸੱਚੀ ਇਹ ਬਦਰੂਹ ਹੀ ਲੱਗ ਰਿਹਾ।
ਤੇ ਫਿਰ ਆ ਜਿਹੜੇ ਟੁੱਚੇ ਜਿਹੇ ਲੀਡਰ ਆ, ਜੌਨ ਕੋਟਲੀ, ਪੀਟਰ ਚਿੱਡਾ, ਹੋਰ ਤਿੰਨ ਚਾਰ ਜਿਹੜੇ ਹੈਗੇ ਆ, ਇਹਨਾਂ ਨੇ ਸੁਖਪਾਲ ਰਾਣੇ ਦੇ ਹੱਕ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਆ ਜਿਹੜਾ ਪੀਟਰ ਬੁਲੰਦਪੁਰੀਆ, ਸੁਰਜੀਤ ਥਾਪੜ, ਸਨਾਵਰ ਭੱਟੀ, ਤਿੰਨ ਚਾਰ ਜਣੇ ਇੱਧਰ ਉੱਧਰ ਦੇ ਹੋਰ ਹੈਗੇ ਆ। ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਇਹ ਗੱਲ ਕਹਿਣ ਤੋਂ ਪਹਿਲਾਂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਪ੍ਰੇਜ਼ ਦਾ ਲਾਰਡ। ਔਰ ਇਹ ਤੁਸੀਂ ਜੋ ਬੰਦਾ ਦੇਖਿਆ, ਇਹ ਜੋ ਅਭਿਸ਼ੇਕ ਨਾਮ ਦੀ ਮਿਨਿਸਟਰੀ ਆ, ਜੋ ਮਹਾ ਮਹਾ ਆਪਣੇ ਆਪ ਨੂੰ ਕਹਿੰਦੇ ਨੇ, ਇਹ ਉਹਨਾਂ ਦਾ ਖੜਾ ਕੀਤਾ ਹੋਇਆ ਬੰਦਾ ਹੈ। ਔਰ ਉਹਨਾਂ ਨੇ ਇਸ ਬੰਦੇ ਨੂੰ ਵੀਡੀਓ ਬਣਾਉਣ ਦੇ ਲਈ ਆਖਿਆ ਹੋਏਗਾ, ਕਿਉਂਕਿ ਇੰਨੀ ਦਿਨ ਉਹ ਖੁਦਾ ਦੇ ਦਾਸ ਦੇ ਬਰਖਲਾਫ ਆਪ ਤੋਂ ਵੀਡੀਓ ਨਹੀਂ ਪਾ ਰਹੇ ਔਰ ਇਹਨਾਂ ਲੀਰਾਂ ਜਿਹਾ ਕੋ, ਟਾਕੀਆਂ ਜਿਹਾ ਕੋ। ਔਰ ਮੈਂ ਜਦੋਂ ਇਸ ਬੰਦੇ ਦੀ ਪਹਿਲੇ ਵੀਡੀਓ ਦੇਖੀ ਤੇ ਮੈਨੂੰ ਝਾਕਾ ਜਿਹਾ ਪੈ ਗਿਆ, ਮੈਂ ਡਰ ਗਿਆ ਕਿ ਇਹ ਕੀ ਆ ਬਦਰੂਹ ਜੀ, ਔਰ ਇਹਦੀ ਸ਼ਕਲ ਵੀ ਬਦਰੂਹਾਂ ਵਰਗੀ ਲੱਗ ਰਹੀ ਆ ਔਰ ਇਹਦੀਆਂ ਗੱਲਾਂ ਵੀ ਬਦਰੂਹਾਂ ਵਾਲੀਆਂ ਨੇ ਔਰ ਇਹਦੇ ਅੰਦਰੋਂ ਆਟੋਮੈਟਿਕਲੀ ਗੱਲਾਂ ਵੀ ਸਾਰੀਆਂ ਬਦਰੂਹਾਂ ਵਾਲੀਆਂ ਨਿਕਲ ਰਹੀਆਂ ਸੀ। ਔਰ ਜੋ ਇਹ ਪ੍ਰਧਾਨਾਂ ਨੂੰ, ਮਸੀਹ ਯੋਧਿਆਂ ਨੂੰ ਬੋਲ ਰਿਹਾ ਕਿ ਤੁਸੀਂ ਡੁੱਬ ਕੇ ਮਰ ਜਾਓ। ਅਸੀਂ ਬੀਤੇ ਦਿਨ ਵੀ ਦੇਖਿਆ ਕਿ ਲੋਕਾਂ ਨੇ ਕਿੰਨੇ ਐਂਟੀ ਕ੍ਰਾਈਸਟ ਲੋਕ ਖੜੇ ਹੋਏ, ਯੀਸ਼ੂ ਮਸੀਹ ਦੇ ਨਾਮ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਯੀਸ਼ੂ ਮਸੀਹ ਦੇ ਨਾਮ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ। ਔਰ ਉਦੋਂ ਤੁਸੀਂ ਕਿੱਥੇ ਸੀ ਬ੍ਰਦਰ ਜੀ? ਉਦੋਂ ਤੁਹਾਡੇ ਹੈੱਡ ਪਾਸਟਰ ਫੈਰਸ ਮਸੀਹ ਜੀ ਕਿੱਥੇ ਸੀ? ਉਦੋਂ ਤੁਹਾਡੇ ਪਾਸਟਰ ਜੀ ਕਿੱਥੇ ਸੀ ਜੋ ਅੱਜ ਹਜ਼ਾਰਾਂ ਹੀ ਵੀਡੀਓ ਬਣਾਣੇ ਰਹੇ ਪ੍ਰਭੂ ਦੇ ਦਾਸ ਦੇ ਬਰਖਲਾਫ? ਉਦੋਂ ਤੁਸੀਂ ਕਿੱਥੇ ਸੀ? ਕਿਹੜੀ ਖੁੱਡ 'ਚ ਵੜੇ ਸੀ? ਉਦੋਂ ਤੁਸੀਂ ਕਿਉਂ ਨਹੀਂ ਵੀਡੀਓ ਬਣਾਈ ਉਹਨਾਂ ਦੇ ਬਰਖਲਾਫ, ਐਂਟੀ ਕ੍ਰਾਈਸਟ ਲੋਕਾਂ ਦੇ? ਉਦੋਂ ਤੇ ਤੁਸੀਂ ਇੱਕ ਵੀ ਵੀਡੀਓ ਨਹੀਂ ਬਣਾਈ, ਤੁਹਾਡੀ ਇੱਕ ਵੀ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਬਣੀ। ਅੱਜ ਤੁਸੀਂ ਪ੍ਰਭੂ ਦੇ ਦਾਸ ਦੇ ਬਰਖਲਾਫ ਹਜ਼ਾਰਾਂ ਹੀ ਵੀਡੀਓ ਪਾ ਰਹੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਐਂਟੀ ਕ੍ਰਾਈਸਟ ਲੋਕ ਹੋ ਔਰ ਇਹ ਮਸੀਹ ਯੋਧੇ ਨੇ, ਕੌਮ ਦੇ ਹੀਰੇ ਨੇ। ਇਹਨਾਂ ਨੇ ਉਹ ਲੋਕਾਂ ਨੂੰ ਠੱਲ ਪਾਈ, ਨੱਥ ਪਾਈ, ਜਿਨ੍ਹਾਂ ਨੇ ਯੀਸ਼ੂ ਮਸੀਹ ਦੇ ਨਾਮ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਸੀ, ਕੁਚਲਣ ਦੀ ਕੋਸ਼ਿਸ਼ ਕੀਤੀ ਸੀ। ਔਰ ਤੁਹਾਡੀ ਤੇ ਮੈਂ ਇੱਕ ਵੀ ਵੀਡੀਓ ਨਹੀਂ ਦੇਖੀ। ਔਰ ਮੈਂ ਇਹੀ ਕਵਾਂਗਾ, ਖੁਦਾ ਮੈਨੂੰ ਮਾਫ ਕਰੇ ਕਿ ਇਹ ਮੈਂ ਲੀਰ ਜੀ ਟਾਕੀ ਜੀ ਨੂੰ ਸੱਚੀ ਪਹਿਲੀ ਵਾਰੀ ਦੇਖਿਆ, ਬਦਰੂਹ ਜੀ ਨੂੰ ਮੈਨੂੰ ਕਹਿਣ ਲੱਗਾ ਵੀ ਪ੍ਰਭੂ ਮੈਨੂੰ ਮਾਫ ਕਰੇ, ਸੱਚੀ ਇਹ ਬਦਰੂਹ ਹੀ ਲੱਗ ਰਿਹਾ। ਔਰ ਜੋ ਤੁਸੀਂ ਬੋਲ ਰਹੇ ਹੋ ਕਿ ਇੱਥੋਂ ਲੋਕ ਟੁੱਟ ਕੇ ਗਏ, ਔਰ ਮੈਂ ਦੱਸਣਾ ਚਾਹੁੰਦਾ ਕਿ ਜੋ ਇੱਥੋਂ ਲੋਕ ਟੁੱਟ ਕੇ ਗਏ ਨੇ, ਸੱਚੀ ਇਹ ਵੀ ਇਸ ਮਿਨਿਸਟਰੀ ਦੇ ਵਿੱਚ ਬੜੇ ਬਲੈਸ ਸੀ। ਔਰ ਤੁਸੀਂ ਖੁਦਾ ਦੇ ਦਾਸ ਦੀ ਮਿਹਨਤ ਨੂੰ ਨਹੀਂ ਜਾਣਦੇ। ਆ ਲੀਰ ਜੀ ਟਾਕੀ ਜੀ ਖੁਦਾ ਦੇ ਦਾਸ ਦੀ ਮਿਹਨਤ ਨੂੰ ਨਹੀਂ ਜਾਣਦੀ। ਅਸੀਂ ਜਾਣਦੇ ਹਾਂ ਖੁਦਾ ਦੇ ਦਾਸ ਦੀ ਮਿਹਨਤ ਨੂੰ, ਖੁਦਾ ਦੇ ਦਾਸ ਨੇ ਕਿੰਨੀ ਮਿਹਨਤ ਕੀਤੀ। ਉਹਨਾਂ ਨੇ ਨਾ ਆਪਣੇ ਪਰਿਵਾਰ ਨੂੰ ਦੇਖਿਆ, ਆਪਣੇ ਫੈਮਿਲੀ ਦੀ ਚਿੰਤਾ ਨਹੀਂ ਕੀਤੀ, ਨਾ ਦਿਨ ਨੂੰ ਦੇਖਿਆ, ਨਾ ਹਨੇਰੀ ਨੂੰ ਦੇਖਿਆ, ਨਾ ਬਰਸਾਤਾਂ ਨੂੰ ਦੇਖਿਆ, ਨਾ ਠੰਡ ਨੂੰ ਦੇਖਿਆ, ਨਾ ਧੁੱਪਾਂ ਨੂੰ ਦੇਖਿਆ। ਖੁਦਾ ਦੇ ਜੋ ਲੋਕ ਬਿਮਾਰੀਆਂ 'ਚ ਨੇ, ਜੋ ਲੋਕ ਦੁੱਖਾਂ 'ਚ ਨੇ, ਦੁਖੀ ਆ, ਉਹ ਲੋਕਾਂ ਨੂੰ ਆਜ਼ਾਦ ਕਰਾਉਣ ਲਈ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕੀਤਾ, ਮਿਹਨਤ ਕੀਤੀ ਲੋਕਾਂ ਦੇ ਲਈ ਕਿ ਜੋ ਲੋਕ ਬਿਮਾਰੀ 'ਚ ਫਸੇ ਨੇ, ਉਹ ਪਰਮੇਸ਼ਰ ਉਹਨਾਂ ਨੂੰ ਆਜ਼ਾਦ ਕਰੇ। ਉਹਨਾਂ ਨੇ ਬੜੀ ਮਿਹਨਤ ਕੀਤੀ, ਅਸੀਂ ਦੇਖਿਆ, ਇਹ ਲੀਰ ਨੇ ਨਹੀਂ ਦੇਖਿਆ। ਔਰ ਤੁਸੀਂ ਖੁਦਾ ਦੇ ਦਾਸ ਦੀ ਮਿਹਨਤ ਨੂੰ ਨਹੀਂ ਦੇਖਿਆ, ਤੁਸੀਂ ਅੱਜ ਖੜੇ ਹੋ ਗਏ ਹੋ ਖੁਦਾ ਦੇ ਦਾਸ ਦੇ ਬਰਖਲਾਫ ਬੋਲਣ ਦੇ ਲਈ। ਬਸ ਇੱਕ ਝੂਠ ਨੂੰ ਬੋਲੀ ਜਾ ਰਹੇ ਹੋ ਕਿ ਖੁਦਾ ਦੇ ਦਾਸ ਦੀ ਬਦਨਾਮੀ ਕਰਨੀ। ਮੈਂ ਦੱਸਣਾ ਚਾਹੁੰਦਾ, ਖੁਦਾ ਦੇ ਦਾਸ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦੇ ਨਾਲ, ਕਿਉਂਕਿ ਖੁਦਾ ਨੇ ਉਹਨਾਂ ਨੂੰ ਅਭਿਸ਼ੇਕਤ ਕੀਤਾ ਹੈ, ਖੁਦਾ ਨੇ ਉਹਨਾਂ ਨੂੰ ਚੁਣਿਆ ਆਪਣੇ ਕੰਮਾਂ ਦੇ ਲਈ, ਔਰ ਖੁਦਾ ਉਹਨਾਂ ਨੂੰ ਸੱਚੀ ਇਸਤੇਮਾਲ ਕਰਦਾ ਹੀ ਜਾਵੇਗਾ, ਖੁਦਾ ਉਹਨਾਂ ਨੂੰ ਉੱਚਾ ਕਰਦਾ ਹੀ ਜਾਵੇਗਾ, ਤੁਸੀਂ ਵੀ ਖੁਦ ਦੇਖੋਗੇ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਚਾਰ ਪੰਜ ਉੱਥੇ ਬੋਲ ਰਹੇ ਨੇ ਖੁਦਾ ਦੇ ਦਾਸ ਦੇ ਬਰਖਲਾਫ, ਇਹਨਾਂ ਦੇ ਵੀ ਇੱਥੋਂ ਬੜੇ ਕੰਮ ਹੋਏ। ਖੁਦਾ ਨੇ ਇਹਨਾਂ ਨੂੰ ਵੀ ਬੜਾ ਬਲੈਸ ਕੀਤਾ ਸੀ ਔਰ ਖੁਦਾ ਇਹਨਾਂ ਦਾ ਨਿਆਂ ਕਰੇ। ਔਰ ਮੈਂ ਵੀਡੀਓ ਤਾਂ ਨਹੀਂ ਬਣਾਉਣੀ ਸੀ, ਲੇਕਿਨ ਆ ਲੀਰ ਜੀ ਦੇ ਕਰਕੇ, ਆ ਟਾਕੀ ਜੀ ਦੇ ਕਰਕੇ ਮੈਨੂੰ ਵੀਡੀਓ ਬਣਾਉਣੀ ਪਈ, ਕਿਉਂਕਿ ਇਹ ਬੜਾ ਪੁੱਠਾ ਸਿੱਧਾ ਬੋਲ ਰਿਹਾ ਹੈ ਖੁਦਾ ਦੇ ਦਾਸ ਨੂੰ। ਔਰ ਖੁਦਾ ਇਹਦਾ ਵੀ ਭਲਾ ਹੀ ਕਰੇ। God bless you all. ਆਮੀਨ।